ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਇਆ ਜੀ ਘਰੇ ਆਪਾਂ ਨੇ ਹਲਵਾਈ ਸਟਾਈਲ jaljeera, ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਇਆ, ਜੋ ਜੋ ਸਮਾਨ ਮੈਂ ਲਿਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਸੋ ਜੇ ਤੁਸੀਂ ਇਹ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ jaljeera। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, jaljeera ਬਣਾਉਣ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਸਮਾਨ ਹੈ ਮੈਂ ਤੁਹਾਨੂੰ ਉਹ ਦੱਸ ਦਿੰਦਾ ਕਿਹੜਾ ਕਿਹੜਾ ਲਿਆ ਹੈ, ਠੀਕ ਹੈ ਜੀ। ਆਪਾਂ ਨੇ jaljeera ਬਣਾਉਣ ਵਾਸਤੇ ਇਹ ਹੈਗਾ ਜੀ ਪੁਦੀਨਾ, ਜਿਹੜਾ ਕਿ ਮੈਂ ਪੀਸ ਕੇ ਰੱਖ ਲਿਆ ਥੋੜ੍ਹਾ ਜਿਹਾ। ਮੇਰੇ ਕੋਲ ਪੁਦੀਨਾ ਤਾਂ ਇੱਕ ਇਹਦੇ ਵਿੱਚ ਮੈਂ ਹਰੀ ਮਿਰਚ ਪੀਸ ਲਈ, ਉਹ ਆਪਸ਼ਨਲ ਹੈ, ਉਹ ਤੁਹਾਡੀ ਮਰਜ਼ੀ ਹੈ। ਵੈਸੇ ਇੱਕ ਅੱਧੀ ਮਿਰਚ ਪਾ ਲਿਓ, ਥੋੜ੍ਹਾ ਜਿਹਾ ਮਿਰਚ ਜਲਜੀਰੇ 'ਚ ਵਧੀਆ ਲੱਗਦੀ ਆ। ਤੇ ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਮਿੱਠੇ ਵਾਸਤੇ ਆਪਾਂ ਸ਼ੱਕਰ। ਤੁਸੀਂ ਚੀਨੀ ਵੀ ਵਰਤ ਸਕਦੇ ਹੋ, ਜੇ ਮਿਕਸ ਚੀਨੀ ਤੇ ਸ਼ੱਕਰ ਵੀ ਵਰਤ ਸਕਦੇ ਹੋ ਮਿਕਸ ਕਰਕੇ। ਬੂੰਦੀ ਮੈਂ ਭਿਓ ਕੇ ਰੱਖਤੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਲਈ ਤੀ ਥੋੜ੍ਹੀ ਜਿਹੀ ਇਮਲੀ, ਆ ਲਓ, ਠੀਕ ਹੈ ਜੀ। ਇਮਲੀ ਭਿਓ ਕੇ ਮੈਂ ਰੱਖ ਲਈ ਤੀ ਤੇ ਪਾਣੀ ਉਹਦਾ ਜਿਹੜਾ ਇਮਲੀ ਦਾ ਕੱਢ ਲਿਆ, ਵੇਸਟ ਮਾਲ ਬਾਹਰ ਕੱਢ ਤਿਆ। ਉਸ ਤੋਂ ਬਾਅਦ ਆਪਣੇ ਕੋਲ ਨਿੰਬੂ ਆ ਜੀ ਦੋ, ਤੇ ਬਾਕੀ ਬਰਫ਼ ਹੈ। ਤੇ ਆਪਾਂ ਹੁਣ ਬਣਾਉਂਦੇ ਆ ਇੱਕ ਮਸਾਲਾ। ਤੇ ਲਓ ਜੀ, ਹੁਣ ਬਣਾਉਂਦੇ ਆ ਜਲਜੀਰੇ ਦਾ ਮਸਾਲਾ। ਮਸਾਲਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਪਾ ਲਿਆ ਆਪਾਂ ਨੇ ਜੀਰਾ, ਠੀਕ ਹੈ ਜੀ। ਆ ਦੇਖੋ, ਤਿੰਨ ਚਾਰ ਚਮਚੇ ਪਾ ਲਏ ਜੀਰੇ ਦੇ। ਤੇ ਇਹਦੇ 'ਚ ਥੋੜ੍ਹੀਆਂ ਜਿਹੀਆਂ ਪਾਵਾਂਗੇ ਕਾਲੀਆਂ ਮਿਰਚਾਂ। ਕਾਲੀ ਮਿਰਚ ਜ਼ਿਆਦਾ ਨਹੀਂ ਪਾਉਣੀ, ਆਹ ਦੇਖੋ ਇੰਨੀ ਕੁ ਪਾਉਣੀ ਹੈ ਬਸ, ਕਿਉਂਕਿ ਕਾਲੀ ਮਿਰਚ ਦਾ ਫਲੇਵਰ ਹੈ ਜਿਹੜਾ ਜ਼ਿਆਦਾ ਹੋ ਜਾਊਗਾ ਫਿਰ। ਤੇ ਥੋੜ੍ਹੀ ਜਿਹੀ ਸੌਂਫ ਪਾਉਣੀ ਆ, ਸੌਂਫ ਵੀ ਥੋੜ੍ਹੀ ਜਿਹੀ ਪਾਉਣੀ ਆ। ਤੇ ਇਹਨੂੰ ਆਪਾਂ ਨੇ ਭੁੰਨਣਾ ਹੁਣ ਤਕਰੀਬਨ ਜਦੋਂ ਤੱਕ ਇਹ ਐਨ ਚੰਗੀ ਤਰ੍ਹਾਂ ਨਹੀਂ ਭੁੰਨ ਹੋ ਜਾਂਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕਰਾਂਗੇ ਮਿਕਸੀ ਇਹਨੂੰ। ਲਓ ਜੀ, ਜੀਰਾ ਆਪਣਾ ਭੁੰਨ ਹੋ ਗਿਆ ਤੇ ਇਹਨੂੰ ਹੁਣ ਹਲਕਾ ਜਿਹਾ ਕਰਦੇ ਹਾਂ ਠੰਡਾ। ਉਸ ਤੋਂ ਬਾਅਦ ਇਹਦੀ ਕਰਾਂਗੇ ਪਿਸਾਈ ਆਪਾਂ, ਇਹਦਾ ਇੱਕ ਪਾਊਡਰ ਬਣਾ ਲਾਂਗੇ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਕੱਚਾ ਜੀਰਾ ਵੀ ਪਾ ਦੂੰਗੇ ਬਾਅਦ ਦੇ ਵਿੱਚ, ਠੀਕ ਹੈ ਜੀ। ਡੇਢ ਦੋ ਕੁ ਚਮਚ ਆਪਾਂ ਨੇ ਇਹਦੇ ਵਿੱਚ ਕੱਚੇ ਜੀਰੇ ਦਾ ਵੀ ਪਾ ਦੇਣਾ। ਲਓ ਜੀ, ਤੇ ਇਹਨੂੰ ਆ ਜਿਹੜਾ ਹੁਣ ਆਪਾਂ ਠੰਡਾ ਕਰਕੇ ਪੀਸ ਲੂੰਗੇ ਤੇ ਇਹਨੂੰ ਕੱਢ ਲੂੰਗੇ ਕਿਸੇ ਪਲੇਟ ਦੇ ਵਿੱਚ ਤਾਂ ਜੋ ਛੇਤੀ ਠੰਡਾ ਹੋ ਜਾਵੇ ਇਹ। ਲਓ ਜੀ, ਮਸਾਲਾ ਆਪਾਂ ਨੇ ਢੱਕਣ ਪਰ ਕੱਢ ਲਿਆ, ਇਹਨੂੰ ਕਰਦੇ ਹਾਂ ਠੰਡਾ, ਉਸ ਤੋਂ ਬਾਅਦ ਬਣਾਉਂਦੇ ਹਾਂ ਇਹਦਾ ਪਾਊਡਰ। ਤੇ ਲਓ ਜੀ, ਮਸਾਲਾ ਵੀ ਬਣ ਕੇ ਆਪਣਾ ਰੈਡੀ ਆ, ਠੀਕ ਹੈ ਜੀ, ਜਲਜੀਰੇ ਦਾ। ਤੇ ਆਜੋ ਹੁਣ ਬਣਾਉਂਦੇ ਆ jaljeera। ਤੇ ਲਓ ਜੀ, ਸਭ ਤੋਂ ਪਹਿਲਾਂ ਜਿਹੜਾ ਆਪਾਂ ਨੇ ਇਮਲੀ ਰੱਖੀ ਤੀ, ਠੀਕ ਹੈ ਜੀ, ਘੋਲ ਕੇ ਉਹਦੇ ਪਾਣੀ ਨੂੰ ਛਾਣ ਲੂੰਗੇ ਇਹਦੇ ਵਿੱਚ।
ਲਓ ਜੀ, ਇਮਲੀ ਦਾ ਪਲਪ ਆਪਾਂ ਨੇ ਇਹਦੇ ਵਿੱਚ ਛਾਣ ਲਿਆ। ਹੁਣ ਇਹਦੇ 'ਚ ਪਾਵਾਂਗੇ ਸ਼ੱਕਰ, ਠੀਕ ਹੈ ਜੀ। ਤੁਸੀਂ ਚੀਨੀ ਵੀ ਪਾ ਸਕਦੇ ਹੋ, ਆਪਾਂ ਪਾ ਰਹੇ ਹਾਂ ਮਿਕਸ, ਮੈਂ ਥੋੜ੍ਹੀ ਜਿਹੀ ਚੀਨੀ ਵੀ ਪਾਊਂਗਾ। ਤੇ ਲਓ ਜੀ, ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਚੀਨੀ ਪਾ ਲਾਂਗਾ, ਤੁਸੀਂ ਇੱਥੇ ਮਿਸ਼ਰੀ ਵੀ ਪਾ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਮਿਸ਼ਰੀ ਪਸੰਦ ਕਰਦੇ ਹੋ ਤਾਂ ਚੀਨੀ ਸਕਿੱਪ ਕਰ ਦਿਓ, ਮਿਸ਼ਰੀ ਪਾ ਲਿਓ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਕਾਲਾ ਨੂਣ। ਆ ਲਓ, ਤਕਰੀਬਨ ਇਹ ਬਣ ਜੂਗੇ ਜੀ ਆਪਣੇ ਪੰਜ ਤੋਂ ਛੇ ਗਲਾਸ। ਇਹਦੇ ਵਿੱਚ ਆਪਾਂ ਨੇ ਦੋ ਛੋਟੇ ਚਮਚ ਕਾਲੇ ਨੂਣ ਦੇ ਪਾ ਲੈਣੇ ਆ ਤੇ ਅੱਧਾ ਚਮਚ ਪਾਇਆ ਜੀ ਆਪਾਂ ਨੇ ਸਫੇਦ ਨਮਕ। ਤੇ ਉਸ ਤੋਂ ਬਾਅਦ ਇਹ ਹੈਗਾ ਜੀ ਪੁਦੀਨਾ ਫਰੈਸ਼ ਪੀਸ ਕੇ ਰੱਖਿਆ ਹੋਇਆ, ਆਪਾਂ ਨੇ ਇਹ ਵੀ ਪਾ ਦੇਣਾ ਸਾਰੇ ਵਿੱਚ। ਤਕਰੀਬਨ ਥੋੜ੍ਹਾ ਜਿਹਾ ਪੁਦੀਨਾ ਤਾਂ ਇਹ ਇਹਦੇ 'ਚ ਮੈਂ ਥੋੜ੍ਹੀ ਜਿਹੀ ਇੱਕ ਹਰੀ ਮਿਰਚ ਪਾਈ ਤੇ, ਠੀਕ ਹੈ ਜੀ, ਤੇ ਥੋੜ੍ਹਾ ਜਿਹਾ ਪੁਦੀਨਾ ਪੀਸ ਲਿਆ ਤਾ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਨਿੰਬੂ ਦਾ ਰਸ। ਮੈਂ ਦੋ ਨਿੰਬੂ ਨਿਚੋੜ ਲਏ, ਠੀਕ ਹੈ ਜੀ। ਤੇ ਆ ਲਓ ਜੀ ਨਿੰਬੂ ਦਾ ਰਸ। ਤੇ ਇਹਨੂੰ ਕਰੂੰਗੇ ਹੁਣ ਚੰਗੀ ਤਰ੍ਹਾਂ ਮਿਕਸ, ਤਾਂ ਜੋ ਸਾਰਾ ਸਮਾਨ ਹੈ ਜਿਹੜਾ ਚੰਗੀ ਤਰ੍ਹਾਂ ਘੁਲ ਜਾਵੇ। ਤੇ ਲਓ ਜੀ, ਹੁਣ ਪਾਉਂਦੇ ਇਹਦੇ ਵਿੱਚ ਆਪਾਂ ਇੱਕ ਚਮਚ ਮਸਾਲੇ ਦਾ, ਕਿਉਂਕਿ ਆਹ ਜਿਹੜਾ ਮਸਾਲਾ ਏ ਇਹਨਾਂ ਨਾਲ ਤਾਂ ਕਾਫੀ ਗਲਾਸ ਬਣ ਜੂਗੇ, ਇਸ ਕਰਕੇ ਮੈਂ ਚਾਰ ਪੰਜ ਗਲਾਸਾਂ ਮੈਂ ਇੱਕ ਚਮਚ ਵਰਤਿਆ, ਠੀਕ ਹੈ ਜੀ। ਤੇ ਪਾਣੀ ਆਪਣਾ ਰੈਡੀ ਹੈ ਜੀ। ਹੁਣ ਇਹਨੂੰ ਛੱਡ ਦਿੰਦੇ ਆ ਤਕਰੀਬਨ ਆਪਾਂ ਪੰਦਰਾਂ ਵੀਹ ਮਿੰਟ ਐਕਣੇ ਹੀ, ਤਾਂ ਜੋ ਸਾਰੇ ਸਮਾਨ ਦਾ ਫਲੇਵਰ ਪਾਣੀ 'ਚ ਆ ਜਾਵੇ। ਉਸ ਤੋਂ ਬਾਅਦ ਇਹ 'ਚ ਪਾਣੀ ਪਾ ਕੇ, ਬਰਫ਼ ਪਾ ਕੇ ਇਹਨੂੰ ਆਪਾਂ ਪੁਣਾਂਗੇ। ਤੇ ਲਓ ਜੀ, ਇਹਦੇ ਵਿੱਚ ਪਾਉਂਦੇ ਆ ਹੁਣ ਆਪਾਂ ਬਰਫ਼ ਜਿਹੜੀ ਮੈਂ ਤੋੜ ਕੇ ਰੱਖ ਲਈ ਤੀ। ਤੇ ਲਓ ਜੀ, ਦੋ ਕੁ ਗਲਾਸ ਪਾਣੀ ਦੇ ਇਹਦੇ ਵਿੱਚ ਪਹਿਲਾਂ ਹੈਗੇ ਆ ਤੇ ਦੋ ਗਲਾਸ ਆਪਾਂ ਨੇ ਹੋਰ ਪਾ ਦੇਣੇ। ਲਓ ਜੀ, ਦੋ ਗਲਾਸ ਪਾਣੀ ਦੇ ਪੈ ਚੁੱਕੇ ਆ ਜੀ। ਤੇ ਹੁਣ ਇਹਨੂੰ ਥੋੜ੍ਹਾ ਜਿਹਾ ਘੋਲ ਕੇ ਛੱਡ ਦਾਂਗੇ, ਨਾਲ ਇਹ ਠੰਡਾ ਹੋ ਜਾਊਗਾ। ਉਸ ਤੋਂ ਬਾਅਦ ਇਹਨੂੰ ਆਪਾਂ, ਤੁਸੀਂ ਜੇ ਪੁਣ ਕੇ ਪੀਣਾ ਹੋਇਆ ਪੁਣ ਕੇ ਵੀ ਪੀ ਸਕਦੇ ਹੋ, ਠੀਕ ਹੈ ਜੀ। ਐਦਾਂ ਪੀਣਾ ਹੋਇਆ ਐਦਾਂ ਵੀ ਪੀ ਲਿਓ। ਤੇ ਲਓ ਜੀ, jaljeera ਆਪਣਾ ਰੈਡੀ ਹੈ ਜੀ। ਹੁਣ ਇਹਨੂੰ ਪੁਣਦੇ ਹਾਂ। ਕਲਰ ਦੇਖ ਲਓ ਕਿੰਨਾ ਵਧੀਆ ਆ ਗਿਆ ਨੈਚੁਰਲ। ਤੁਸੀਂ ਇਹਦੇ ਵਿੱਚ ਕੋਈ ਫੂਡ ਕਲਰ ਵਰਤਣਾ ਹੋਇਆ, ਠੀਕ ਹੈ ਜੀ, ਤਾਂ ਹਰਾ ਰੰਗ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਪਰ ਆਹ ਦੇਖੋ, ਠੀਕ ਹੈ ਜੀ, ਬਗੈਰ ਕਲਰ ਤੇ ਵੀ ਕਿੰਨਾ ਇਹ ਵਧੀਆ ਏ। ਤੇ ਲਓ ਜੀ, ਇਹਨੂੰ ਹੁਣ ਪੁਣਦੇ ਹਾਂ। ਲਓ ਜੀ, jaljeera ਆਪਣਾ ਬਣ ਕੇ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਇਹਨੂੰ ਘਰੇ, ਬਿਲਕੁਲ ਸਿੰਪਲ ਤਰੀਕਾ ਇਹ। ਤੇ ਹੁਣ ਕੱਢਦੇ ਇਹਨੂੰ ਗਲਾਸਾਂ 'ਚ। ਬੂੰਦੀ ਆਪਾਂ ਨੇ ਵਿੱਚ ਪਾ ਲਈ ਇਹਦੇ। ਤੇ ਲਓ ਜੀ, jaljeera ਬਣ ਕੇ ਆਪਣਾ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ jaljeera ਘਰੇ ਬਣਾ ਸਕਦੇ ਹਾਂ, ਠੀਕ ਹੈ ਜੀ। ਬਹੁਤ ਹੀ ਵਧੀਆ ਬਣਿਆ ਹੈ। ਕਲਰ ਆਪਾਂ ਨੇ ਇਹਦੇ ਵਿੱਚ ਵਰਤਿਆ ਨਹੀਂ, ਠੀਕ ਹੈ ਜੀ, ਕਿਉਂਕਿ ਕਲਰ ਸਿਹਤ ਵਾਸਤੇ ਠੀਕ ਨਹੀਂ ਹੁੰਦੇ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਜੀ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਮਿਲਦੇ ਆ ਜੀ ਹੁਣ ਇੱਕ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।